ਕਿਉਂ ਤਕਲੀਫ ਕਿਉਂ ਆ ਤੁਹਾਨੂੰ ਮਾਣਕ ਲਾਉਣ ਪਿੱਛੇ?
ਮਾਣਕ ਨੂੰ ਗਲਤ ਰਸਤੇ ਲੈ ਕੇ ਜਾਣਾ, ਉਸ ਨਾਮ ਨੂੰ, ਉਸ ਚੀਜ਼ ਦੀ ਤਕਲੀਫ ਹੈ।
ਹੂੰ
ਤੇ ਭਾਵੇਂ ਨਾ ਤਿੰਨਾਂ ‘ਚ ਨਾ ਤੇਰਾਂ ‘ਚ, ਤੇ ਉਹ ਚੀਜ਼ਾਂ ਤਾਂ ਫਿਰ ਸਾਡੇ ਲਈ ਬਹੁਤ ਮਾੜੀਆਂ ਨੇ, ਸਾਨੂੰ ਨਹੀਂ ਚੰਗਾ ਲੱਗਦਾ ਉਹ ਪਿਆਰ,
ਹੂੰ ਲੱਗਦਾ ਨਹੀਂ ਹੈਗਾ ਵੀ ਇਹ ਇਕੱਠਾ ਹੋ ਸਕਦਾ ਪਰਿਵਾਰ ਸਾਰਾ?
ਕਿਉਂਕਿ ਜਿਹੜੀਆਂ ਚੀਜ਼ਾਂ ਪਹਿਲਾਂ ਤੋਂ ਨਾਲ ਚੱਲੀਆਂ ਹੋਣ ਨਾ, ਉਹਨਾਂ ਨੂੰ ਤੁਸੀਂ ਅਪਣਾ ਸਕਦੇ ਹੋ।
ਹੂੰ ਹੂੰ
ਜਦੋਂ ਪਹਿਲਾਂ ਤੋਂ ਹੀ ਤੁਹਾਨੂੰ ਨੀਚਾ ਦਿਖਾ ਕੇ ਕੋਈ ਆਪਣੇ ਆਪ ਨੂੰ ਅੱਗੇ ਲਿਜਾਣਾ ਚਾਹੁੰਦਾ, ਪਰਿਵਾਰ ਨੂੰ ਹੀ ਨੀਚਾ ਦਿਖਾ ਕੇ, ਪਰਿਵਾਰ ਦੇ ਬਾਰੇ ਨੈਗੇਟਿਵਿਟੀ ਸਪਰੈਡ ਕਰਕੇ, ਯੁੱਧਵੀਰ ਦੀ ਸਿਹਤ ਨੂੰ ਲੈ ਕੇ ਮਜ਼ਾਕ ਉਡਾ ਕੇ, ਬਹੁਤ ਤਕਲੀਫ ਦਿੰਦੇ।
ਹੂੰ ਹੂੰ ਹੂੰ
ਫੋਨ ਕਾਲਸ ਆ ਜਾਂਦੇ ਨੇ ਕਈ ਵਾਰੀ, ਤਾਂ ਕਈ ਸਮਝ ਲੈਂਦੇ ਮੇਰਾ ਹੀ ਬੇਟਾ।
ਆਖਰੀ ਜਿਹੀਆਂ ਗੱਲਾਂ ਦੇ ਵਿੱਚੋਂ ਨੇ ਵੀ ਬਹੁਤ ਸਾਰੇ ਲੋਕ ਜਦੋਂ ਹੋਰ ਮਾਣਕ ਪਰਿਵਾਰ ਦਾ ਨਾਮ ਪਿੱਛੇ ਲਾ ਲੈਂਦੇ ਨੇ, ਮਾਣਕ ਲਾ ਲੈਂਦੇ ਨੇ, ਤੁਸੀਂ ਵੀ ਕਈ ਲੋਕਾਂ ਬਾਰੇ ਖੁੱਲ੍ਹ ਕੇ ਬੋਲੇ ਹੋ, ਕਿਉਂ ਤਕਲੀਫ ਕਿਉਂ ਆ ਤੁਹਾਨੂੰ ਮਾਣਕ ਲਾਉਣ ਪਿੱਛੇ?
ਮਾਣਕ ਲਾਉਣ ਦੀ ਤਕਲੀਫ ਨਹੀਂ ਹੈ ਜੀ, ਮਾਣਕ ਨੂੰ ਗਲਤ ਰਸਤੇ ਲੈ ਕੇ ਜਾਣਾ, ਉਸ ਨਾਮ ਨੂੰ, ਉਸ ਚੀਜ਼ ਦੀ ਤਕਲੀਫ ਹੈ ਨਹੀਂ।
ਹੂੰ ਹੂੰ
ਉਹਨਾਂ ਦੇ ਅਣਗਿਣਤ ਸ਼ਾਗਿਰਦ ਨੇ ਜਿਨ੍ਹਾਂ ਦੇ ਨਾਲ ਮਾਣਕ ਲੱਗਿਆ ਹੋਇਆ, ਸਾਡੇ ਪਰਿਵਾਰ ਦੇ ਵਿੱਚ ਹੋਰ ਵੀ ਮੈਂਬਰ ਨੇ ਜਿਨ੍ਹਾਂ ਨੇ ਆਪਣੇ ਨਾਲ, ਉਹ ਅਸੀਂ ਮਾਣ ਮਹਿਸੂਸ ਕਰਦੇ ਹਾਂ।
ਹੂੰ ਹੂੰ
ਜੇ ਕੁਝ ਖੱਟਿਆ ਸੀ ਉਹਨਾਂ ਦੀ, ਉਹਦੀ ਵਜ੍ਹਾ ਨਾਲ ਹੀ ਅੱਜ ਆਪਣੇ ਨਾਲ ਮਾਣਕ ਜੋੜਦੇ ਨੇ।
ਹੂੰ ਹੂੰ
ਪਰ ਅਸੀਂ ਚਾਹੁੰਦੇ ਹਾਂ ਵੀ ਜੇ ਮਾਣਕ ਦਾ ਨਾਮ ਯੂਜ਼ ਕਰ ਰਹੇ ਹੋ ਤਾਂ ਉਹਨੂੰ ਐਡਵਾਂਟੇਜ ਨਾ ਲਵੋ, ਨਿਮਰਤਾ ਰੱਖੋ।
ਹੂੰ
ਜੇ ਉਹਨਾਂ ਦਾ ਸੁਭਾਅ ਸੀ, ਅੜਬ ਸੁਭਾਅ ਸੀ, ਤਾਂ ਉਹਨਾਂ ਨੇ ਉਹ ਚੀਜ਼, ਮੈਂ ਪਹਿਲਾਂ ਵੀ ਕਿਹਾ, ਉਸ ਰਿਸਪੈਕਟ ਨੂੰ ਉਹਨਾਂ ਨੇ ਕਮਾਇਆ ਸੀ।
ਹੂੰ
ਤੇ ਜੇ ਅੱਜ ਮੈਂ ਔਰ ਯੁੱਧਵੀਰ ਉੱਠ ਕੇ ਉਸ ਨਾਮ ਨੂੰ ਨਜਾਇਜ਼ ਤਰੀਕੇ ਨਾਲ ਵਰਤੀਏ, ਉਹ ਸਹੀ ਨਹੀਂ ਆ।
ਹੂੰ ਹੂੰ
ਭੱਦੀ ਸ਼ਬਦਾਵਲੀ ਕਰੀਏ, ਕਿਸੇ ਨੂੰ ਟਾਰਗੇਟ ਕਰੀਏ।
ਹੂੰ
ਇੰਡਸਟਰੀ ਦੇ ਵਿੱਚ ਬਹੁਤ ਬਹੁਤ ਮਹਾਨ ਲੋਕ ਨੇ ਜੋ ਵੀ ਆਪਣਾ ਕੰਮ ਕਰ ਰਹੇ ਨੇ, ਬਹੁਤ ਸੋਹਣੇ ਤਰੀਕੇ ਨਾਲ ਕਰ ਰਹੇ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾ ਰਹੇ ਨੇ।
ਬਿਲਕੁਲ।
ਮੇਰੇ ਹਿਸਾਬ ਨਾਲ ਚਾਹੇ ਉਹ ਜਿੱਦਾਂ ਦੇ ਵੀ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜਾ ਵੀ ਪੰਜਾਬੀ ਬੋਲੀ ਨੂੰ ਅੱਗੇ ਲੈ ਕੇ ਜਾ ਰਿਹਾ, ਮੇਰੇ ਲਈ ਤਾਂ ਉਹਦੇ ਲਈ ਸਤਿਕਾਰ ਹੀ ਹੈ।
ਹੂੰ
ਸੋ ਸਾਨੂੰ ਕਿਸੇ ਨੂੰ ਵੀ ਮਤਲਬ ਨਹੀਂ ਬਣਦਾ ਕਿ ਅਸੀਂ ਕਿਸੇ ਨੂੰ ਟਾਰਗੇਟ ਕਰੀਏ ਕਿਸੇ ਚੀਜ਼ ਨੂੰ ਲੈ ਕੇ।
ਨਹੀਂ, ਤੁਸੀਂ ਇਹ ਰਜਿਸਟਰਡ ਕਿਉਂ ਨਹੀਂ ਕਰਾ ਲੈਂਦੇ ਵੀ ਇਹ ਮਾਣਕ ਬਾਈ ਕੋਈ ਲਾ ਹੀ ਨਹੀਂ ਸਕਦਾ?
ਮਾਣਕ ਇੱਕ ਖਿਤਾਬ ਦਿੱਤਾ ਗਿਆ ਸੀ ਜੀ, ਤਖੱਲਸ ਜਿਹਨੂੰ ਕਹਿ ਦਿੰਦੇ ਜੀ, ਪ੍ਰਤਾਪ ਸਿੰਘ ਕੈਰੋਂ ਜੀ ਨੇ ਮੇਰੇ ਡੈਡ ਨੂੰ, ਤਾਂ ਉਹਦੇ 'ਚ ਕੋਈ ਫਰਕ ਨਹੀਂ ਜੇ ਕੋਈ ਲਾ ਵੀ ਲੈਂਦਾ।
ਹੂੰ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮਾਣ ਮਹਿਸੂਸ ਹੁੰਦਾ ਸਾਨੂੰ ਵੀ ਜੇ ਉਹਨਾਂ ਦੀ ਕੋਈ ਕਮਾਈ ਸੀ, ਜੇ ਕਿਸੇ ਦਾ ਘਰ ਚੱਲਦਾ ਉਸ ਤਰੀਕੇ ਨਾਲ ਤਾਂ ਬਹੁਤ ਵਧੀਆ ਗੱਲ ਹੈ ਜੀ।
ਹੂੰ ਹੂੰ ਹੂੰ
ਪਰ ਬਸ ਸਾਡੀ ਇੰਨੀ ਕੁ ਹੈ ਜਿਹੜੀ ਚੀਜ਼ ਨੂੰ ਸਾਨੂੰ ਤਕਲੀਫ ਹੁੰਦੀ ਹੈ, ਕਿਉਂਕਿ ਇੰਡਸਟਰੀ 'ਚ ਸਾਡਾ ਸਾਰਿਆਂ ਨਾਲ ਬਹੁਤ ਪਿਆਰ ਹੈ, ਜਿੱਥੇ ਵੀ ਹੈ।
ਹੂੰ
ਸਾਰੇ ਆਰਟਿਸਟ ਸਾਨੂੰ ਅੱਜ ਵੀ ਫੋਨ ਕਰਦੇ ਨੇ, ਪਿਆਰ ਕਰਦੇ ਨੇ, ਘਰ ਵੀ ਮਿਲਦੇ, ਜਿੱਥੇ ਅਸੀਂ ਬਾਹਰ ਜਾਂਦੇ, ਮੇਰੇ ਕੋਲ ਕੈਲੀਫੋਰਨੀਆ ਆ ਕੇ ਇੰਨਾ ਸਤਿਕਾਰ ਦਿੰਦੇ ਆ।
ਹੂੰ
ਤੇ ਕੋਈ ਵੀ ਉੱਠ ਕੇ ਪਰਿਵਾਰ ਦੇ ਵਿੱਚੋਂ ਬਿਨਾਂ ਮਤਲਬ ਉਹਨਾਂ ਨੂੰ ਟਾਰਗੇਟ ਕਰੇ, ਤੇ ਭਾਵੇਂ ਨਾ ਤਿੰਨਾਂ ‘ਚ ਨਾ ਤੇਰਾਂ ‘ਚ, ਤੇ ਉਹ ਚੀਜ਼ਾਂ ਤਾਂ ਫਿਰ ਸਾਡੇ ਲਈ ਬਹੁਤ ਮਾੜੀਆਂ ਨੇ, ਸਾਨੂੰ ਨਹੀਂ ਚੰਗਾ ਲੱਗਦਾ ਉਹ।
ਹੂੰ ਹੂੰ ਠੀਕ ਹੈ।
ਅਸੀਂ ਕਹਿੰਦੇ ਜੇ ਤੁਸੀਂ ਪਿਆਰ
ਨਹੀਂ ਲੱਗਦਾ ਨਹੀਂ ਹੈਗਾ ਵੀ ਇਹ ਇਕੱਠਾ ਹੋ ਸਕਦਾ ਪਰਿਵਾਰ ਸਾਰਾ ਜੇ ਕੋਈ ਨਾ ਲਾਉਂਦਾ?
ਨਹੀਂ ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਕਿਉਂਕਿ ਜਿਹੜੀਆਂ ਚੀਜ਼ਾਂ ਪਹਿਲਾਂ ਤੋਂ ਨਾਲ ਚੱਲੀਆਂ ਹੋਣ ਨਾ, ਉਹਨਾਂ ਨੂੰ ਤੁਸੀਂ ਅਪਣਾ ਸਕਦੇ ਹੋ।
ਅੱਛਾ। ਹੂੰ ਹੂੰ
ਜਦੋਂ ਪਹਿਲਾਂ ਤੋਂ ਹੀ ਤੁਹਾਨੂੰ ਨੀਚਾ ਦਿਖਾ ਕੇ ਕੋਈ ਆਪਣੇ ਆਪ ਨੂੰ ਅੱਗੇ ਲਿਜਾਣਾ ਚਾਹੁੰਦਾ, ਪਰਿਵਾਰ ਨੂੰ ਹੀ ਨੀਚਾ ਦਿਖਾ ਕੇ, ਪਰਿਵਾਰ ਦੇ ਬਾਰੇ ਨੈਗੇਟਿਵਿਟੀ ਸਪਰੈਡ ਕਰਕੇ, ਯੁੱਧਵੀਰ ਦੀ ਸਿਹਤ ਨੂੰ ਲੈ ਕੇ ਮਜ਼ਾਕ ਉਡਾ ਕੇ ਜੇ ਕੋਈ ਅੱਗੇ ਸਾਡੇ ਤੋਂ ਕਿੱਦਾਂ ਐਕਸੈਪਟ ਮਤਲਬ ਕਰੂਗਾ ਐਕਸਪੈਕਟ ਕੋਈ ਕਿ ਅਸੀਂ ਉਹਨਾਂ ਦੇ ਨਾਲ ਖੜਾਂਗੇ?
ਹੂੰ ਹੂੰ ਹੂੰ
ਮੇਰੇ ਖਿਆਲ ਬਹੁਤ ਤਕਲੀਫ ਦਿੰਦੇ, ਫੋਨ ਕਾਲਸ ਆ ਜਾਂਦੇ ਨੇ ਕਈ ਵਾਰੀ, ਤਾਂ ਕਈ ਸਮਝ ਲੈਂਦੇ ਮੇਰਾ ਹੀ ਬੇਟਾ, ਜਦ ਕਿ ਮੇਰਾ ਬੇਟਾ ਸਿਰਫ ਹਲੇ 15 ਸਾਲਾਂ ਦਾ ਔਰ ਉਹਨਾਂ ਦਾ ਕੋਈ ਮਿਊਜ਼ਿਕ ਵੱਲ ਹਲੇ ਤੱਕ ਕੋਈ ਰੁਚੀ ਨਹੀਂ ਹੈ।
ਬਾਹਰ ਬੈਠਿਆਂ ਨੂੰ ਵੀ ਤਕਲੀਫ ਦਿੰਦੀਆਂ ਚੀਜ਼ਾਂ। ਹੂੰ।